ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ, ਰੁੜ ਜੀਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ।
ਵੱਟ ਨਾ ਰੁੜਨ ਦਿਹਾੜੀ।
ਵੱਟ ਤਾਇਆ ਤੋੜੇ ਤੋੜ, ਵੱਟ ਨਹੀਂ ਲੁੜਨ।
ਲੈ ਬੁਰਲਾ।
ਤੋੜੇ ਲਿਆਓ।
ਲੈ ਬੁਰਲਾ, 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 ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ, ਮਰ ਕੇ ਲੈ ਗਈ।
ਆ ਪਾਣੀ ਪੈ ਗਿਆ ਯਾਰ, ਛੇਤੀ।
ਉਹ ਲੈ ਬੁਰਲਾ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ।
ਉਹ ਤੋੜੇ ਤੋੜੇ ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ ਸਾਰਾ ਬੈਗ ਇਹ ਲਾ ਗਿਆ ਬੰਨ।
ਹੈ ਆ ਵੀ ਇੱਥੇ ਆ ਗਿਆ।
ਨਾ ਚਾਚਾ, ਲੱਪੜੀ ਦੇ ਆ ਬੋਰੇ ਫੜਾ। ਕਰਨ ਜਾਂਦਾ ਮੈਂ, ਕਰਨ ਨਹੀਂ ਜਾਂਦਾ ਮੈਂ।
ਪਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ ਓਏ, ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜ।
ਹਾਏ ਮਾਲਕਾ, ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਨੇ ਸਾਡਾ ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਓਏ ਇੱਧਰ ਹੋ ਜਾ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹ ਨਹੀਂ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ ਮਰ ਗਿਆ, ਮਰ ਗਿਆ ਚੌਦਾਂ ਦਿਨ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ। ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਚਲੋ ਚਲੋ ਚਲੋ, ਪਰਾਂ ਜਾਓ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਵਾਹਿਗੁਰੂ।
ਉਹ ਲੱਕੜਾਂ ਲਾ ਨਾ ਕਤਾਰੂ ਬੰਦੇ।
ਚੰਗੀ ਨਹੀਂ ਕੀਤੀ।
ਉਹ ਲੱਕੜਾਂ ਲਾ, ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਬੰਨ ਟੁੱਟ ਗਿਆ ਵੀਰ, ਬੰਨ ਆਲੀ ਵਾਲਾ।
ਚੰਗੀ ਨਹੀਂ ਕੀਤੀ ਰੱਬ ਨੇ, ਚੰਗੀ ਨਹੀਂ ਕੀਤੀ।
ਉਹ ਗਾਣਾ ਬੜਾ ਤਾਰੂ।
ਓਏ ਓਏ, ਕਿੰਨਾ ਕਿਹਦਾ?
ਚੰਗੀ ਨਹੀਂ ਕੀਤੀ ਰੱਬਾ, ਰੱਬਾ ਤੂੰ ਸਾਡਾ ਚੰਗੀ ਨਹੀਂ
ਉਹ ਲੱਕੜ ਲਾ।
ਓਏ, ਇਹਨੂੰ ਆ ਗੁੱਸਾ ਨੀ ਕਰਦਾ।
ਤੇ ਲੱਕੜ ਲਿਆ।
ਉਹ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ। ਪਿੰਡ ਆਲੀ ਖੁਰਦਾ।
ਆਵੇ ਇੱਥੋਂ ਹੀ ਪਾੜਦੀ ਜਾਂਦੀ ਸਾਰਾ।
ਕਹਿ ਜਾਓ ਫਿਰ ਲੱਕੜ।
ਖਾਲਸਾ ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ, ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ ਵਿੱਚ।